ਤਾਂ ਅਯੋਧਿਆ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਪੰਜ ਸੌ ਸਾਲਾਂ ਦੀ ਉਡੀਕ ਹੈ ਜਿਹੜੀ ਖਤਮ ਹੋਣ ਜਾ ਰਹੀ ਹੈ। ਭਵਾਨੀਗੜ੍ਹ ਦੇ ਮਹੰਤਾਂ ਦੇ ਵੱਲੋਂ ਜਿਹੜਾ ਲੰਗਰ ਲਗਾਇਆ ਗਿਆ, ਕਿਉਂਕਿ ਹਰ ਇੱਕ ਧਰਮ ਦੇ ਅਸੀਂ ਸਾਂਝੇ।
ਬਹੁਤ ਸਾਨੂੰ ਖੁਸ਼ੀ ਹੈ, ਬਹੁਤ ਅਸੀਂ ਖੁਸ਼ ਹਾਂ ਇਸ ਗੱਲ ਤੋਂ, ਕਿਉਂਕਿ ਸਾਨੂੰ ਤਾਂ ਵਰਦਾਨ ਹੈ ਰਾਮ ਜੀ ਦਾ। ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਤੋਂ। ਅਸੀਂ ਇਸ ਗੱਲ ਦੇ ਵਿੱਚ ਸੰਗਤਾਂ ਨੂੰ ਅਸੀਂ ਲੰਗਰ ਚਲਾਇਆ ਹੋਇਆ ਔਰ ਲੰਗਰ ਚਲਾ ਰਹੇ ਹਾਂ, ਲੋਕ ਖਾ ਰਹੇ ਹੈ, ਵਰਤਾ ਰਹੇ ਹਾਂ। ਅਸੀਂ ਅਸੀਂ ਤਾਂ ਇਸ ਗੱਲ ਦੇ ਅਸੀਂ ਉਹਨਾਂ ਦੇ ਪੈਰਾਂ ਦੀ ਧੂੜ ਆ, ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਆ, ਅਸੀਂ ਤਾਂ ਖੁਸ਼ੀ ਮਨਾਵਾਂਗੇ, ਕਿਉਂਕਿ ਸਾਨੂੰ ਤਾਂ ਵਰਦਾਨ ਉਹਨਾਂ ਦਾ, ਸਾਨੂੰ ਫਲ ਰਿਹਾ, ਫੁੱਲ ਰਿਹਾ। ਅੱਜ ਲੋਕ ਸਾਨੂੰ ਮੰਨ ਰਹੇ ਨੇ ਤਾਂ ਸਾਨੂੰ ਉਹਨਾਂ ਦੀ ਬਦੌਲਤ ਸਾਨੂੰ ਲੋਕ ਮੰਨ ਰਹੇ ਨੇ।
ਇੱਥੇ ਆਪਣੇ ਲੰਗਰ ਲਾਇਆ। ਸਾਡੇ ਜਿੰਨੀ ਖੁਸ਼ੀ ਮੈਂ ਕਹਿੰਦੀ ਅੱਜ ਕਿ- ਕਿਸੇ ਨੂੰ ਹੋਣੀ ਨਹੀਂ, ਕਿਉਂਕਿ ਸਾਨੂੰ ਰਾਮ ਜੀ ਤੋਂ ਵਰਦਾਨ ਪ੍ਰਾਪਤ ਹੈ। ਅਸੀਂ ਰਾਮ ਜੀ ਨਾਲ ਜੁੜੇ ਹੋਏ ਆ, ਤਾਂ ਅਸੀਂ ਉਹਨਾਂ ਦੇ ਭਗਤ ਹੈ, ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਤਾਂ ਸਾਰੇ ਪੰਜਾਬ ਨੂੰ ਅੱਜ ਮੈਂ ਕਹਿੰਦੀ ਪੰਜਾਬ ਨੂੰ, ਸਾਰੀ ਦੁਨੀਆ ਨੂੰ, ਜਿੰਨੇ ਵੀ ਆਪਣੇ ਰਾਮ ਨਾਲ ਰਿਲੇਟਡ, ਜਿਹੜੇ ਆਪਣੇ ਹਿੰਦੂ ਧਰਮ ਨਾਲ ਰਿਲੇਟਡ ਹੈਗੇ ਨੇ ਸਾਰੇ, ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਕਿਉਂਕਿ ਇੰਨਾ ਯੁੱਧ ਕਰਨ ਦੇ ਬਾਅਦ ਅੱਜ ਉਹਨਾਂ ਨੂੰ ਸਕਸੈਸ ਮਿਲੀ ਹੈ।
ਤਾਂ ਅਯੋਧਿਆ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਪੰਜ ਸੌ ਸਾਲਾਂ ਦੀ ਉਡੀਕ ਹੈ ਜਿਹੜੀ ਖਤਮ ਹੋਣ ਜਾ ਰਹੀ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪ੍ਰਾਣ ਪ੍ਰਤਿਸ਼ਠਾ ਕਰੀ ਜਾਣੀ ਹੈ, ਤਾਂ ਜਿੱਥੇ ਰਾਮ ਮੰਦਿਰ ਦੀ ਸ਼ੁਰੂਆਤ ਹੋਣੀ ਹੈ ਤਾਂ ਦੂਜੇ ਪਾਸੇ ਸ਼ਹਿਰ ਦੇ ਵਿੱਚ ਵੀ ਰੌਣਕਾਂ ਲੱਗੀਆਂ ਹੋਈਆਂ ਨੇ। ਤਸਵੀਰ ਦਿਖਾ ਦਿੰਦੇ ਹਾਂ ਤੁਹਾਨੂੰ, ਭਵਾਨੀਗੜ੍ਹ ਦੀ ਤਸਵੀਰ ਹੈ, ਜਿੱਥੇ ਦੇਸ਼ ਭਰ ਦੇ ਵਿੱਚ ਆਪਣਾ ਅਸੀਂ ਕਹਿ ਦਈਏ ਹਰ ਇੱਕ ਧਰਮ ਦਾ ਸਤਿਕਾਰ ਕੀਤਾ ਜਾਂਦਾ, ਤਾਂ ਲੰਗਰ ਲਗਾਏ ਜਾ ਰਹੇ ਨੇ, ਵੱਖ-ਵੱਖ ਯਾਤਰਾਵਾਂ ਕੱਢੀਆਂ ਜਾ ਰਹੀਆਂ ਨੇ। ਤਾਂ ਭਵਾਨੀਗੜ੍ਹ ਦੇ ਮਹੰਤਾਂ ਦੇ ਵੱਲੋਂ ਜਿਹੜਾ ਲੰਗਰ ਲਗਾਇਆ ਗਿਆ, ਕਿਉਂਕਿ ਹਰ ਇੱਕ ਧਰਮ ਦੇ ਅਸੀਂ ਸਾਂਝੇ ਹਾਂ। ਸਾਡੇ ਨਾਲ ਮੀਨਾ ਮਹੰਤ ਜੀ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਇਹ ਲੰਗਰ ਚਲਾਇਆ, ਸਾਨੂੰ ਰਾਮ ਮੰਦਿਰ ਦੇ ਉਹਦੀ ਮੂਰਤ ਦੀ ਸਥਾਪਨਾ ਦਾ ਬਹੁਤ ਸਾਨੂੰ ਖੁਸ਼ੀ ਹੈ, ਬਹੁਤ ਅਸੀਂ ਖੁਸ਼ ਹਾਂ ਇਸ ਗੱਲ ਤੋਂ, ਕਿਉਂਕਿ ਸਾਨੂੰ ਤਾਂ ਵਰਦਾਨ ਹੈ ਰਾਮ ਜੀ ਦਾ। ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਤੋਂ। ਅਸੀਂ ਇਸ ਗੱਲ ਦੇ ਵਿੱਚ ਸੰਗਤਾਂ ਨੂੰ ਅਸੀਂ ਲੰਗਰ ਚਲਾਇਆ ਹੋਇਆ ਔਰ ਲੰਗਰ ਚਲਾ ਰਹੇ ਹਾਂ, ਲੋਕ ਖਾ ਰਹੇ ਹੈ, ਵਰਤਾ ਰਹੇ ਹਾਂ ਅਸੀਂ। ਉਹ
ਪੰਜ ਸੌ ਸਾਲਾਂ ਦੀ ਉਡੀਕ ਸੀ ਇਸ।
ਹਾਂਜੀ, ਪੰਜ ਸੌ ਸਾਲ ਹੈ, ਬਹੁਤ ਦੇਰ ਤੋਂ ਉਡੀਕ ਸੀ, ਬਹੁਤ ਦੇਰ ਤੋਂ ਉਡੀਕ ਸੀ, ਬਹੁਤ ਦੇਰ ਦੀ ਪਿਆਸ ਸਾਡੀ ਅੱਜ ਬੁਝੀ ਹੈ। ਅੱਜ ਸਾਨੂੰ ਉਹ ਹੋਇਆ।
ਹਾਂਜੀ, ਰਾਮ ਜੀ ਅੱਜ ਆਪਣੇ ਘਰ ਵਾਪਸ ਆ ਰਹੇ ਨੇ, ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ।
ਤਾਂ ਜਾ ਕੇ ਆਓਗੇ ਇੱਕ ਵਾਰ ਅਯੋਧਿਆ ਦੇ ਵਿੱਚ?
ਹਾਂਜੀ ਹਾਂ, ਜਾ ਕੇ ਇੱਕ ਵਾਰੀ ਕਿਉਂ, ਅਸੀਂ ਦਸ ਵਾਰ ਜਾਵਾਂਗੇ। ਇੱਕ ਵਾਰੀ ਦੀ ਕਿਹੜੀ ਗੱਲ ਹੈ?
ਤਾਂ
ਆ ਹੁਣ ਵੀ ਗੱਲ ਕਰ, ਉੱਥੇ ਬਹੁਤ ਦੁਨੀਆ, ਬਹੁਤ ਸੰਗਤ ਹੈ, ਇਸ ਕਰਕੇ ਨਹੀਂ ਗਏ ਹੈਗੇ। ਉਹੀ ਖੁਸ਼ੀ ਅਸੀਂ ਇੱਥੇ ਮਨਾ ਰਹੇ ਹਾਂ।
ਕਿਸ ਤਰੀਕੇ ਦੇਖਦੇ ਹੋ, ਕਿਉਂਕਿ ਅਹ, ਪਹਿਲਾਂ ਪੰਜ ਸੌ ਸਾਲਾਂ ਦੀ ਉਡੀਕ ਸੀ ਤਾਂ ਉੱਥੇ ਮੰਦਿਰ ਨਹੀਂ ਸੀਗਾ, ਤਾਂ ਹੁਣ ਤੋਂ ਜਿਹੜਾ ਮੰਦਿਰ ਖੁੱਲ ਰਿਹਾ, ਕਿੰਨੀ ਕੁ ਖੁਸ਼ੀ ਲੋਕਾਂ ਦੇ ਵਿੱਚ, ਕਿਉਂਕਿ ਦੇਸ਼ ਭਰ ਤੋਂ ਤਸਵੀਰ
ਲੋਕਾਂ ਦੇ ਵਿੱਚ ਬਹੁਤ ਖੁਸ਼ੀ ਹੈ, ਸਾਡੇ ਮਹੰਤਾਂ ਦੇ ਵਿੱਚ ਵੀ ਬਹੁਤ ਖੁਸ਼ੀ ਹੈ। ਸਾਡੇ ਹਰੇਕ ਸ਼ਹਿਰ ਦੇ ਵਿੱਚ ਹਰੇਕ ਇੱਕ ਇੱਕ ਜਣੇ ਨੇ, ਸਭ ਨੇ ਲੰਗਰ ਲਾਏ ਹੋਏ ਨੇ, ਕਿਉਂਕਿ ਸਾਨੂੰ ਵਰਦਾਨ ਹੀ ਰਾਮ ਜੀ ਦਾ ਹੈ। ਅਸੀਂ ਤਾਂ ਇਸ ਗੱਲ ਦੇ, ਅਸੀਂ ਉਹਨਾਂ ਦੇ ਪੈਰਾਂ ਦੀ ਧੂੜ ਆ, ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਆ, ਅਸੀਂ ਤਾਂ ਖੁਸ਼ੀ ਮਨਾਵਾਂਗੇ, ਕਿਉਂਕਿ ਸਾਨੂੰ ਤਾਂ ਵਰਦਾਨ ਉਹਨਾਂ ਦਾ, ਸਾਨੂੰ ਫਲ ਰਿਹਾ, ਫੁੱਲ ਰਿਹਾ। ਅੱਜ ਲੋਕ ਸਾਨੂੰ ਮੰਨ ਰਹੇ ਨੇ ਤਾਂ ਸਾਨੂੰ ਉਹਨਾਂ ਦੀ ਬਦੌਲਤ ਹੀ ਸਾਨੂੰ ਲੋਕ ਮੰਨ ਰਹੇ ਨੇ।
ਤਾਂ ਅਸੀਂ ਕਹਿੰਦੇ ਮਹੰਤਾਂ ਦਾ ਆਸ਼ੀਰਵਾਦ ਸਭ ਤੋਂ ਵੱਡਾ ਹੁੰਦਾ ਸਾਡੇ ਲੋਕ।
ਹਾਂਜੀ, ਮਹੰਤਾਂ ਦਾ ਆਸ਼ੀਰਵਾਦ ਇਸੇ ਕਰਕੇ ਵੱਡਾ, ਸਾਨੂੰ ਰਾਮ ਜੀ ਦਾ ਵਰਦਾਨ ਹੈ, ਇਸੇ ਕਰਕੇ ਲੋਕ ਮਹੰਤਾਂ ਦਾ ਵਰਦਾਨ ਬਹੁਤ ਵੱਡਾ ਮੰਨਦੇ ਨੇ ਆਸ਼ੀਰਵਾਦ, ਕਿਉਂਕਿ ਸਾਨੂੰ ਰਾਮ ਜੀ ਨੇ ਅਸੀਸ ਦਿੱਤੀ ਹੋਈ ਹੈ ਕਿ ਤੁਸੀਂ ਫਲੋਗੇ ਫੁੱਲੋਗੇ, ਤੁਹਾਡਾ ਵਰਦਾਨ ਜਿਹੜਾ ਵੀ ਲਊਗਾ ਬਹੁਤ ਖੁਸ਼ੀ ਦੇ ਵਿੱਚ ਹੋਊਗਾ।
ਸਹੀ ਹੈ। ਤਾਂ
ਜੀ ਜੈ ਸ਼੍ਰੀ ਰਾਮ। ਸਾਰੇ ਦੇਸ਼ ਵਾਸੀਆਂ ਨੂੰ, ਸਾਰੀ ਆਵਾਮ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਅੱਜ ਰਾਮ ਜੀ ਦਾ ਅਵਸਰ ਹੈ, ਅੱਜ ਉੱਥੇ ਅਯੋਧਿਆ ਦੇ ਵਿੱਚ ਮੂਰਤੀ ਦੀ ਸਥਾਪਨਾ ਹੋਣੀ ਆ। ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਚਾਅ ਆ। ਸਾਡੇ ਸਾਰੇ ਸਾਡੇ ਵੱਡੇ ਮਹੰਤ ਜੀ, ਸਾਡੇ ਸਾਰੇ ਮਹੰਤਾਂ ਨੇ ਰਲ ਕੇ ਉਪਰਾਲਾ ਕੀਤਾ ਆ, ਇੱਥੇ ਆਪਣੇ ਲੰਗਰ ਲਾਇਆ। ਸਾਡੇ ਜਿੰਨੀ ਖੁਸ਼ੀ ਮੈਂ ਕਹਿੰਦੀ ਅੱਜ ਕਿਸੇ ਨੂੰ ਹੋਣੀ ਨਹੀਂ, ਕਿਉਂਕਿ ਸਾਨੂੰ ਰਾਮ ਜੀ ਤੋਂ ਵਰਦਾਨ ਪ੍ਰਾਪਤ ਹੈ। ਅਸੀਂ ਰਾਮ ਜੀ ਨਾਲ ਜੁੜੇ ਹੋਏ ਆ, ਤਾਂ ਅਸੀਂ ਉਹਨਾਂ ਦੇ ਭਗਤ ਹੈ, ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਤਾਂ ਸਾਰੇ ਪੰਜਾਬ ਨੂੰ ਅੱਜ ਮੈਂ ਕਹਿੰਦੀ ਪੰਜਾਬ ਨੂੰ, ਸਾਰੀ ਦੁਨੀਆ ਨੂੰ, ਜਿੰਨੇ ਵੀ ਆਪਣੇ ਰਾਮ ਨਾਲ ਰਿਲੇਟਡ, ਜਿਹੜੇ ਆਪਣੇ ਹਿੰਦੂ ਧਰਮ ਨਾਲ ਰਿਲੇਟਡ ਹੈਗੇ ਨੇ ਸਾਰੇ, ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ, ਕਿਉਂਕਿ ਇੰਨਾ ਯੁੱਧ ਕਰਨ ਦੇ ਬਾਅਦ ਅੱਜ ਉਹਨਾਂ ਨੂੰ ਸਕਸੈਸ ਮਿਲੀ ਹੈ। ਤਾਂ ਅਸੀਂ ਤਾਂ ਸਾਰੇ ਬਹੁਤ ਜ਼ਿਆਦਾ ਖੁਸ਼ ਹਾਂ। ਸਾਰੇ ਦੇਸ਼ ਨੂੰ ਬਹੁਤ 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 ਮੁਬਾਰਕਾਂ।
ਤਾਂ ਪੰਜ ਸੌ ਸਾਲਾਂ ਦੀ ਉਡੀਕ ਸੀ, ਤਾਂ ਅੱਜ ਲੱਗਦਾ ਉਡੀਕ ਖਤਮ ਹੋ ਰਹੀ ਹੈ?
ਬਿਲਕੁਲ ਲੱਗ ਰਿਹਾ ਜੀ। ਦੇਖੋ ਸਾਡਾ ਉਤਸ਼ਾਹ ਦੇਖੋ ਤੁਸੀਂ, ਤੁਸੀਂ ਦੇਖ ਹੀ ਰਹੇ ਹੋ, ਸਾਰੇ ਜਣੇ ਇੱਥੇ ਲੰਗਰ ਲਾ ਰਹੇ ਆ, ਕਿੰਨੀ ਖੁਸ਼ੀਆਂ ਨੇ, ਬਾਜ਼ਾਰਾਂ 'ਚ ਲਾਈਟਾਂ ਲੱਗੀਆਂ ਹੋਈਆਂ ਨੇ, ਲੜੀਆਂ ਲੱਗੀਆਂ ਨੇ, ਰੌਣਕਾਂ ਲੱਗੀਆਂ ਹੋਈਆਂ ਨੇ। ਅਸੀਂ ਤਾਂ ਬਹੁਤ ਜ਼ਿਆਦਾ ਖੁਸ਼ ਹਾਂ ਜੀ। ਸਾਨੂੰ ਤਾਂ ਲੱਗਦਾ ਵੀ ਅੱਜ ਹੀ ਸਾਨੂੰ ਰੱਬ ਮਿਲ ਗਿਆ।
ਤਾਂ ਇੱਕ ਵਾਰ ਜ਼ਰੂਰ ਜਾ ਕੇ ਆਓਗੇ ਅਯੋਧਿਆ ਦੇ ਵਿੱਚ?
ਜੀ ਮੈਂ ਬਿਲਕੁਲ ਜਾਊਂਗੀ। ਬਸ ਹੁਣ ਮੈਂ ਉੱਥੇ ਜਾਣ ਤੇ ਆ, ਹੁਣ ਉੱਥੇ ਰਾਮ ਜੀ ਵੀ ਆ ਗਏ ਤੇ ਹੁਣ ਮੈਂ ਹੋਰ ਕਿੱਥੇ ਜਾਣਾ, ਮੈਂ ਉੱਥੇ ਹੀ ਜਾਣਾ।
ਸਹੀ ਗੱਲ ਹੈ ਬਿਲਕੁਲ, ਕਿਉਂਕਿ ਅਸੀਂ ਕਹਿ ਦਈਏ ਮਹੰਤਾਂ ਦਾ ਆਸ਼ੀਰਵਾਦ ਸਭ ਤੋਂ ਵੱਡਾ ਹੁੰਦਾ। ਇੱਕ ਮੁੜ ਤੋਂ ਤਸਵੀਰ ਦਿਖਾ ਦਿੰਦੇ ਹਾਂ ਤੁਹਾਨੂੰ, ਜਿਹੜੇ ਅਹ, ਮੀਨਾ ਮਹੰਤ ਦੀ ਟੀਮ ਦੇ ਵੱਲੋਂ ਜਿਹੜਾ ਅੱਜ ਲੰਗਰ ਲਗਾਇਆ ਗਿਆ ਭਵਾਨੀਗੜ੍ਹ ਦੇ ਵਿੱਚ, ਕਿਉਂਕਿ ਹਰ ਇੱਕ ਧਰਮ ਦਾ ਸਤਿਕਾਰ ਕਰਨਾ ਜ਼ਰੂਰੀ ਹੈ। ਤਾਂ ਕੋਈ ਵੀ ਪ੍ਰੋਗਰਾਮ ਹੋਵੇ ਕਿਸੇ ਵੀ ਤਰ੍ਹਾਂ ਦਾ, ਤਾਂ ਸਾਡੇ ਜਿਹੜੇ ਸ਼ਹਿਰ ਦੇ ਮਹੰਤ ਨੇ ਤਾਂ ਉਹ ਹਰ ਇੱਕ ਇਕੱਤਰਤਾ ਦੇ ਨਾਲ ਜਿਹੜਾ ਸਾਹਮਣੇ ਆਉਂਦੇ ਨੇ। ਤਾਂ ਤਸਵੀਰ ਦਿਖਾ ਰਿਹਾ ਤੁਹਾਨੂੰ, ਜਿੱਥੇ ਅਯੋਧਿਆ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ, ਹਰ ਇੱਕ ਅਹ ਵਿਅਕਤੀ ਦੇ ਵੱਲੋਂ ਆਪਣੇ ਤਰੀਕੇ ਦੇ ਨਾਲ ਰਾਮ ਜੀ ਨੂੰ ਜਿਹੜਾ ਅਸੀਂ ਕਹਿ ਦਈਏ ਤਾਂ ਅਹ ਉਹਨਾਂ ਦੀ ਹਾਜ਼ਰੀ ਲਵਾਈ ਜਾ ਰਹੀ ਹੈ। ਤਾਂ ਇਹ ਜਿਹੜੀ ਭਵਾਨੀਗੜ੍ਹ ਦੀ ਤਸਵੀਰ ਹੈ, ਤਾਂ ਜਿੱਥੇ ਅਯੋਧਿਆ ਦੇ ਵਿੱਚ ਰਾਮ ਮੰਦਿਰ ਦੀ ਖੁਸ਼ੀ ਨੂੰ ਲੈ ਕੇ ਭਵਾਨੀਗੜ੍ਹ ਦੇ ਮਹੰਤਾਂ ਦੇ ਵੱਲੋਂ ਜਿਹੜਾ ਲੰਗਰ ਲਗਾਇਆ ਗਿਆ, ਕਿਉਂਕਿ ਅਸੀਂ ਕਹਿ ਦਈਏ ਤਾਂ ਜਾਣਕਾਰੀ ਵੀ ਦਿੱਤੀ ਹੈ ਮੀਨਾ ਮਹੰਤ ਦੇ ਵੱਲੋਂ ਵੀ ਰਾਮਚੰਦਰ ਜੀ ਦਾ, ਰਾਮ ਦਾ ਪੂਰਾ ਜਿਹੜਾ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਗਿਆ ਸੀ ਮਹੰਤਾਂ ਨੂੰ। ਤਾਂ ਭਵਾਨੀਗੜ੍ਹ ਤੋਂ the punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।